ਮਾਨਸਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਬੇਮੌਸਮੀ ਬਰਸਾਤ ਕਾਰਨ ਭਰੇ ਪਾਣੀ ਕਾਰਨ ਬਹੁਤ ਸਾਰੇ ਕਿਸਾਨਾਂ ਦੀਆਂ ਫਸਲਾਂ ਅਜੇ ਵੀ ਪਾਣੀ ਵਿੱਚ ਡੁੱਬ ਰਹੀਆਂ ਹਨ ਅਤੇ ਬਹੁਤ ਸਾਰੇ ਕਿਸਾਨਾਂ ਦੀਆਂ ਫਸਲਾਂ ਪਾਣੀ ਦੇ ਵਿੱਚ ਲਗਭਗ ਖਰਾਬ ਹੋ ਚੁੱਕੀਆਂ ਹਨ। ਇਸੇ ਤਹਿਤ ਅੱਜ ਮਾਨਸਾ ਤੋਂ ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸਾਹੀਆ ਲੋਕਾਂ ਦੀ ਮਦਦ ਦੇ ਲਈ ਖੁਦ ਆਏ ਅੱਗੇ। ਗੱਲਬਾਤ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਰਿਹਾ, ਉੱਥੇ ਹੀ ਮਾਨਸਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਕਾਫੀ ਸਾਰੀਆਂ ਫਸਲਾਂ ਪਾਣੀ ਦੇ ਭਰਨ ਨਾਲ ਖਰਾਬ ਹੋ ਗਈਆਂ। ਉੱਥੇ ਮਾਨਸਾ ਦੇ ਪਿੰਡ ਧਲੇਵਾਂ ਦੇ ਵਿੱਚ ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸਾਹੀਆ ਵੱਲੋਂ ਲੋਕਾਂ ਦੀ ਸਹਾਇਤਾ ਲਈ ਜਿਹੜੇ ਅੱਗੇ ਆਏ ਨੇ, ਪਾਣੀ ਵਿੱਚ ਡੁੱਬੀਆਂ ਫਸਲਾਂ ਅਤੇ ਪਿੰਡ ਵਾਸੀਆਂ ਨੂੰ ਸਹਾਇਤਾ ਪਹੁੰਚਾਉਣ ਲਈ ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸਾਹੀਆ ਨੇ ਜੋ ਡਰੇਨ ਦੀ ਪਟੜੀ ਹੈ ਉਸ 'ਤੇ ਮਿੱਟੀ ਪਾਉਣ ਨੂੰ ਅਤੇ ਟੋਏ ਭਰਨ ਵਾਸਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਦੋ ਸੌ ਲੀਟਰ ਡੀਜ਼ਲ ਜਿਹੜਾ ਉਹਨਾਂ ਨੂੰ ਰਾਹਤ ਵਾਸਤੇ ਦਿੱਤਾ ਗਿਆ ਹੈ। ਉੱਥੇ ਹੀ ਪਿੰਡ ਵਾਸੀਆਂ ਨੇ ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸਾਹੀਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਲੋਕਾਂ ਵੱਲੋਂ ਨਾਜਰ ਸਿੰਘ ਮਾਨਸਾਹੀਆ ਦੇ ਇਸ ਸਹਿਯੋਗ ਦੀ ਸ਼ਲਾਘਾ ਕੀਤੀ ਗਈ। ਕੀ ਕਹਿਣਾ ਚਾਹੋਗੇ, ਅੱਜ ਇੱਥੇ ਤੁਸੀਂ ਇੱਕ ਦੁੱਖ ਦੀ ਘੜੀ ਦੇ ਵਿੱਚ ਕਿਸਾਨਾਂ ਕੋਲੇ ਪਹੁੰਚੋਗੇ?
ਦੇਖੋ, ਗੱਲ ਇਸ ਤਰ੍ਹਾਂ ਜੀ, ਦੁੱਖ ਬੇਸ਼ੱਕ ਜੇ ਪੰਜਾਬ ਦੇ ਦੁੱਖ ਨਾਲ ਕੰਪੇਅਰ ਕਰੀਏ ਸਾਡੇ ਦੁੱਖ ਛੋਟੇ ਨੇ, ਪਰ ਉਹ ਜਿਵੇਂ ਕਹਿੰਦੇ ਨੇ ਵੀ ਕੀੜੀ ਨੂੰ ਤੱਕੜੇ ਦਾ ਦਾਗ ਹੀ ਬਹੁਤ ਹੁੰਦਾ। ਅੱਜ ਆਪਾਂ ਇੱਥੇ ਆਏ ਆ ਜੀ ਧਲੇਮਾ ਪਿੰਡ ਦਾ, ਜਿਹੜਾ ਖੇਤਾਂ ਦੇ ਵਿੱਚ ਫਸਲ ਦਾ ਨੁਕਸਾਨ ਹੋਇਆ ਜ਼ਿਆਦਾ ਮੀਂਹ ਪੈਣ ਕਰਕੇ ਤੇ ਪਿੱਛੋਂ ਪਾਣੀ ਆਉਣ ਕਰਕੇ। ਮੀਂਹ ਇੰਨਾ ਪੈ ਗਿਆ ਤੇ ਪਾਣੀ ਇੰਨਾ ਆ ਗਿਆ ਵੀ ਡਰੇਨ ਦੇ ਜਗ੍ਹਾ ਤੇ ਤਿੰਨ ਥਾਂ ਤੋਂ ਕੱਟ ਲਾਉਣਾ ਪਿਆ ਤਾਂ ਕਿ ਡਰੇਨ ਪਾਣੀ ਖਿੱਚ ਸਕੇ। ਤੇ ਹੁਣ ਜਿਹੜੇ ਹੈਗੇ ਆ ਘਰਾਂ ਦਾ ਵੀ ਨੁਕਸਾਨ ਹੋਇਆ, ਪਾਟ ਗਏ। ਤੇ ਦੂਜੇ ਪਾਸੇ ਇਹ ਹੈ ਵੀ ਸਰਪੰਚ ਸਾਹਿਬ ਮੈਨੂੰ ਹੁਣੇ ਦੱਸ ਰਹੇ ਸੀ ਵੀ ਇਹ ਪਾੜ ਪੂਰਨ ਵਾਸਤੇ ਮਿੱਟੀ ਬਾਹਰੋਂ ਲਿਆਉਣੀ ਪਏਗੀ, ਕਿਉਂਕਿ ਖੇਤਾਂ ਦੇ ਵਿੱਚ ਫਸਲ ਖੜੀ ਹੈ, ਕਿਸੇ ਨੇ ਹੱਥ ਨਹੀਂ ਲਾਉਣ ਦੇਣਾ ਤੇ ਖੇਤ ਪਹਿਲੇ ਹੀ ਨੀਵੇਂ ਨੇ। ਤੇ ਉਹਦੇ ਵਿੱਚ ਇਹ ਕਹਿੰਦੇ ਘੱਟੋ ਘੱਟ ਸੌ ਟਰਾਲੀ ਮਿੱਟੀ ਦੀ ਲਿਆਉਣੀ ਪਊ, ਜਿਨ੍ਹਾਂ ਦਾ ਤਕਰੀਬਨ ਪੰਜ ਸੌ ਲੀਟਰ ਦਾ ਡੀਜ਼ਲ ਲੱਗੂਗਾ। ਇਸ ਤੋਂ ਇਲਾਵਾ ਜੇਸੀਬੀ ਦਾ ਖਰਚਾ ਅਲੱਗ ਤੇ ਲੇਬਰ ਅਲੱਗ, ਟਰੈਕਟਰਾਂ ਦੀ ਤੋੜ ਭੰਨ ਅਲੱਗ। ਤੇ ਉਹਦੇ ਵਿੱਚ ਮੇਰੀ ਤਾਂ ਅਪੀਲ ਇਹੀ ਹੈ ਵੀ ਜਿੰਨੇ ਸਾਡੇ ਹਲਕੇ ਦੇ ਜਾਂ ਹਲਕੇ ਨਾਲ ਸੰਬੰਧਿਤ ਜਿੰਨੇ ਰਾਜ ਦੇ ਰੱਜੇ ਪੁੱਜੇ ਬੰਦੇ ਨੇ, ਲੀਡਰ ਸਾਹਿਬਾਨ ਨੇ, ਬਣਦਾ ਆਪਦੇ ਵੱਲੋਂ ਤਿਲ ਫੁੱਲ ਹਿੱਸਾ ਜ਼ਰੂਰ ਪਾਉਣ। ਤੇ ਮੈਂ ਆਪਣੇ ਵੱਲੋਂ ਜੋ ਟਰਾਲੀਆਂ ਤੇ ਖਰਚਾ ਆਊਗਾ, ਹੋਰ ਹੋਊਗਾ, ਪੰਜ ਸੌ ਲੀਟਰ ਤਾਂ ਬੇਸ਼ੱਕ ਮੈਂ ਨਹੀਂ ਖਰਚਾ ਕਰ ਸਕਦਾ, ਪਰ ਮੈਂ ਦੋ ਸੌ ਲੀਟਰ ਦੀ ਜਿਹੜੀ ਹੈਗੀ ਹੈ ਉਹਨਾਂ ਨਾਲ ਵਾਅਦਾ ਕੀਤਾ ਸਰਪੰਚ ਸਾਹਿਬ ਨਾਲ ਵੀ ਜਾ ਕੇ ਭੀਖੀ ਤੋਂ ਪੈਟਰੋਲ ਪੰਪ ਤੋਂ ਜਦੋਂ ਮਰਜ਼ੀ ਲਾਇਓ ਦੋ ਸੌ ਲੀਟਰ, ਉਹਦੇ ਪੈਸੇ ਮੈਂ ਆਪੇ ਦੇ ਦਾਂਗਾ। ਬਸ ਇੰਨੀ ਕੁ ਜਿੰਨੀ ਕੁ ਆਪਣਾ ਸਮਰੱਥਾ ਮੁਤਾਬਕ ਯੋਗਦਾਨ ਮੈਂ ਪਾ ਸਕਦਾ ਉਹ ਮੈਂ ਕਹਿ ਕੇ ਚੱਲਿਆ। ਤੇ ਨਾਲ ਦੂਜੇ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਆਲੇ ਦੁਆਲੇ ਹੋਰ ਵੀ ਮੌਕਾ ਦੇਖਣ ਆਉਣਗੇ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਆਉਣਗੇ, ਉਹ ਬਣਦਾ ਜਾਣੀ ਤਿਲ ਫੁੱਲ ਜਿੰਨਾ ਕੁ ਉਹਨਾਂ ਦੀ ਸਮਰੱਥਾ ਹੈ ਉਹਨਾਂ ਕੁ ਪਿੰਡ ਦੀ ਮਦਦ ਜ਼ਰੂਰ ਕਰਨ, ਤਾਂ ਕਿ ਜਿਹੜੇ ਫਸਲਾਂ ਦੇ ਬਚਾਅ ਹੋ ਸਕੇ ਤੇ ਜਿਹੜੇ ਘਰ ਕੋਲ ਡਿੱਗੀ ਹੈ ਜਿੰਨੀ ਕੁ ਉੱਥੇ ਕੋਈ ਯੋਗਦਾਨ ਪਾ ਸਕਦੇ ਆ ਉਹ ਵੀ ਪਾਉਣ।